ਅਕਸ਼ਰੀ ਦਮਯੋ ਸਾਹਿਬ ਦੇ ਪੰਜ ਪੈਰੇ ਸਹਿਦਾਨ ਦੀ ਮੌਜੂਦਗੀ ਦੇ ਵਿੱਚ ਔਰ ਸੰਗਤ ਦੀ ਹਾਜ਼ਰੀ ਦੇ ਵਿੱਚ ਮੈਂ ਕੋ ਚ ਗੱਲ ਆਪਣੇ ਸਤਿਗੁਰੂ ਨਾਲ ਸੰਝਿਆ ਕਰਨਾ ਚਾਹੁੰਦਾ ਹਾਂ ਆਪ ਜਾਣਦੇ ਹੋ ਕਿ 2 ਦਸੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਪੰਸ ਸਿੰਘ ਸਹਿਬਾਨ ਨੇ ਜਿਨ੍ਹਾਂ ਦੇ ਵਿੱਚ ਮੈਂ ਵੀ ਸ਼ਾਮਲ ਸੀ ਇੱਕ ਫੈਸਲਾ ਕੀਤਾ ਉਸ ਤੋਂ ਬਾਅਦ ਇੱਕ ਵਿਸ਼ੇਸ਼ ਟੋਲੇ ਵੱਲੋਂ ਮੈਨੂੰ ਬਹੁਤ ਅੱਧੇ ਟੰਗ ਦੇ ਨਾਲ ਟਰੋਲ ਕੀਤਾ ਗਿਆ ਪਰ ਇੱਕ ਵਿਅਕਤੀ ਮੁਖ ਸਰਦਾਰ ਅਨਾਦ ਉਹਨੂੰ ਮੇਰੇ ਖਿਲਾਫ ਵੱਖ-ਵੱਖ ਟੀਵੀ ਚੈਨਲਾਂ ਦੇ ਉੱਤੇ ਪੇਸ਼ ਕੀਤਾ ਤੇ ਜਿਹੜੇ ਦੋਸ਼ ਉਸ ਵਿਅਕਤੀ ਨੇ ਮੇਰੇ ਤੇ ਲਾਇਆ ਮੈਂ ਉਹਨਾਂ ਉਸਾਰ ਦਾ ਖਾਸਾ ਅੱਜ ਪੰਜ ਪਿਆਰੇ ਸਹਿਬਾਨ ਦੇ ਸੰਗਤ ਦੀ ਹਾਜ਼ਰੀ ਤੇ ਤਕਸ਼ੀ ਲੰਗਮਾ ਸਹਿਦ ਦੇ ਸਥਾਨ ਤੋਂ ਆਪਣੇ ਸਾਥੂ ਕੋਲ ਨਾਲ ਸਾਂਝਾ ਕਰਨ ਦਾ ਹੈ ਇਹ 2006 ਸੱਤਾ ਮੰਗਦਾ ਮਨੇ ਪਹਿਲਾ ਦੋਸ਼ ਲਾਇਆ ਕਿ ਮੈਂ ਉਸ ਵਿਅਕਤੀ ਦਾ ਵਿਚੋਲਾ ਸੀ ਸਤਿਗੁਰੂ ਜੀ ਮੈਂ ਆਪਜੀ ਮਿਲ ਦੱਸਣਾ ਚਾਹੁੰਦਾ ਹਾਂ ਆਪ ਜਾਣਦੇ ਹੋ ਕਿ ਮੈਂ ਉਸ ਵਿਅਕਤੀ ਦਾ ਵਿਚੋਲਾ ਨਹੀਂ ਸੀ ਜੇ ਮੈਂ ਵਿਚੋਲਾ ਹੋਇਆ ਜਬ ਹੋਮਾ ਤਾਂ ਸਤਿਗੁਰੂ ਮੇਰੇ ਦਰਦ ਦੇ ਅੰਦਰ ਹੈ ਮੇਰੇ ਸਾਰੇ ਪਰਿਵਾਰ ਨੇ ਪੁੱਛਿਆ ਜਰੂਰ ਸੀ ਕਿ ਲड़का ਠੀਕ ਹੈ ਸਿਸ਼ਟਾ ਕਰਨਾ ਹੈ ਕਿ ਘਰ ਕਰਦਾ ਹੈ ਕਦੀ ਲੜਦਾ ਦੂਸਰਾ ਉਹਨੇ ਮੇਰੇ ਤੇ ਦੋਸ਼ ਲਾਇਆ ਕਿ ਮੈਂ ਪਹਿਲਾਂ ਵੀ ਬਹੁਤ ਕੰਪਲੀਟਾ ਕੀ ਪੁੱਛਿਆ ਮੈਂ ਸਤਿਗੁਰੂ ਜੀ ਆਪਦੀ ਸੰਗਤ ਵਿੱਚ ਦੱਸਣਾ ਚਾਹੁੰਦਾ ਕਿ 2007 ਦੇ ਵਿੱਚ ਉਸਨੇ ਇੱਕ ਕੰਪਲੀਟ ਸ਼੍ਰੋਮੇਪੁਰਾ ਪ੍ਰਬੰਧਕ ਕਮੇਟੀ ਨੂੰ ਦੇਤੀ ਸੀ ਸਾਡੇ ਕਿਸੇ ਰਿਸ਼ਤੇਦਾਰ ਦੀ ਚੋਣ ਦਾ ਤੇ ਉਸ ਦਰਖਾਸਤ ਦੇ ਉੱਤੇ ਫਲਾਈਂਗ ਵਿਭਾਗ ਨੇ ਪੜਤਾਲ ਕੀਤੀ ਸੀ ਸਾਡੇ ਕੁਆਰਟਰ ਆਲ ਦੇ ਵਿੱਚੋਂ ਪੁੱਛਿਆ ਗਿਆ ਸੀ ਸਾਡੇ ਅੰਡਰ ਕੁਆਰਟਰ ਨੂੰ ਪੁੱਛਿਆ ਗਿਆ ਸੀ ਸਟਾਫ ਨੂੰ ਪੁੱਛਿਆ ਗਿਆ ਸੀ ਉਸ ਫਲਾਈਂਗ ਵਿਭਾਗ ਨੇ ਵੀ ਰਿਪੋਰਟ ਦਿੱਤੀ ਕਿ ਨਹੀਂ ਦਿੱਤੀ ਮੈਨੂੰ ਨਹੀਂ ਪਤਾ ਪਰ ਮੈਨੂੰ ਕੋਈ ਚਿੱਠੀ ਪੱਤਰ ਨਹੀਂ ਆਇਆ 2015 ਦੇ ਵਿੱਚ ਮੈਂ ਬਤੌਰ ਗੰਤੂ ਸ਼੍ਰੀ ਹਰਮੰਦਰ ਸਾਹਿਬ ਜੀ ਨੂੰ ਦੰਗੇ ਮੇਰੀ ਫਾਈਲ ਖੋਲੀ ਹੋਣੀ ਹੈ ਕਿ ਨਿਜਮ ਮੈਂ ਫਾਈਲ ਖੋਲੀ ਜਾਂਦੀ ਹੈ ਜਿਹਦੇ ਤੇ ਦੇ ਸੰਗੀਨ ਦੋਸ਼ ਹੋਣ ਉਹਨੂੰ ਇੰਟਰਵਿਊ ਲਈ ਬੁਲਾਇਆ ਜਾਂਦਾ ਮੈਨੂੰ ਇੰਟਰਵਿਊ ਲਈ ਬੁਲਾਇਆ 2017 ਦੇ ਵਿੱਚ ਮੈਨੂੰ ਤਕਸ਼ੈ ਤੰਤਲਾ ਸਾਹਿਬ ਦੀ ਸੇਵਾ ਸੰਪੰਨ ਉਦੋਂ ਵੀ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਨੇ ਮੇਰੀ ਫਾਈਲ ਖੋਲੀ ਉਹ ਜੇ ਫਲਾਈਂਗ ਪੱਤਰ ਨੇ ਮੈਨੂੰ ਝੂਠਾ ਸਾਬਤ ਕੀਤਾ ਹੋਇਆ ਜਾਂ ਕੀਤਾ ਹੁੰਦਾ ਤੇ ਜਰੂਰ ਉਹਨਾਂ ਤੇ ਨਜ਼ਰੀ ਪਿਆ ਹੁੰਦਾ ਮੈਂ ਅਕਸ਼ਿਨ ਚੰਦਮਹਾਸਾਬ ਦਾ ਚਫੇਦਾਰ ਨਿਯੁਕਤ ਹੋਇਸੀ ਲਿਖਦਾ ਹਾਂ ਜੇ ਮੇਰੀ ਫਾਈਲ ਦੇ ਵਿੱਚ ਕੋਈ ਦੋਸ਼ ਹੋਵੇ ਫਿਰ ਮੈਂ 2018 ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੇ ਤੌਰ 'ਤੇ ਕਾਰਜਕਾਰੀ ਚਫੇਦਾਰ ਵਜੋਂ ਸੇਵਾ ਸੰਭਾਲੀ ਇੱਕ ਕੋ ਨੇ ਮੇਰੇ ਤੇ ਦੋਸ਼ ਲਾਇਆ ਕਿ ਮੈਂ ਸਰਕਾਰੀ ਦਰਬਾਰੀ ਆਪਣੀ ਪਹੁੰਚ ਦੇ ਨਾਲ ਜਿੰਨੀਆਂ ਉਹਨੇ ਮੇਰੇ ਖਿਲਾਫ ਸ਼ਿਕਾਇਤਾਂ ਕੀਤੀਆਂ ਉਹ ਸਾਰੀਆਂ ਗਲਤਆਂ ਆ ਮੈਂ ਮੁਕਸਰ ਸਾਹਿਬ ਹੈਦਕ੍ਰੰਤੀ ਸੇ ਕਥਾਵਾਚ ਪਸੀ। ਔਰ ਸਤਿਗੁਰੂ ਜੀ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਜਿਵੇਂ ਨਹੀਂ ਸਕੈਤਾ ਕਿਤਿਆਂ ਹੁੰਦੀਆਂ ਤਾਂ ਕੋਈ ਨਾ ਕੋਈ ਸਿਪਾਹੀ ਕੋਈ ਅਫਸਰ ਕੋਈ ਮੇਰੀ ਵਰਤਾਲਾ ਕਰਨ ਵਾਸਤੇ ਆਇਆ ਹੁੰਦਾ। ਜਿੰਨਾਂ ਚਿਰ ਮੈਂ ਮੁਕਸਰ ਰਹਾ ਮੇਰੀ ਵਰਤਾਲਾ ਕਰਨ ਵਾਸਤੇ ਸਿਰਫ 2007 ਦੇ ਫੁਲਾਇੰਗ ਭੰਦੇ ਅਧਿਕਾਰੀਆਂ ਤੋਂ ਬਿਨਾਂ ਕੋਈ ਮੇਰੇ ਕੋਲ ਨਹੀਂ ਪੁੱਛਿਆ। ਫਰਨਾਇ ਮੈਂ ਕਿਸੀ ਰਿਪੋਰਟ ਕੀਤਾ ਹੈ ਕਿਉਂਕਿ ਮੇਰੇ ਖਿਲਾਫ ਸ਼ਿਕਾਇਤ ਹੀ ਕੋਈ ਨਹੀਂ ਤੇ ਮੈਂ ਫੋਨ ਕਿਉਂ ਕਰਾਂ ਨਰਕੋਣੀ ਕਿਤੇ ਨਾਲ ਹੀ ਮੇਰੀ ਉਸ ਵਕਤ ਹਸਤੀ ਕੀ ਸੀ ਕਿ ਉੱਚ ਪੱਧਰ ਤੇ ਜਾ ਕੇ ਮੈਂ ਉਹਦੀਆਂ ਦਿੱਤੀਆਂ ਦਖਾਸਾਂ ਨੂੰ ਰੋਕ ਸਕਦਾ ਤੇ ਜਾਵਨੇ ਮੇਰੇ ਤੇ ਦੋਸ਼ ਲਾਇਆ ਕਿ ਮੈਂ ਉਹਦਾ ਘਰ ਉਜਾੜਿਆ ਮੈਂ ਕੋਰਟ ਦੇ ਵਿੱਚ ਉਹਦੇ 10 ਸਾਲ ਮਾਮਲਾ ਚੱਲਿਆ ਮੈਂ ਕਿਤੇ ਕੋਰਟ ਦੇ ਵਿੱਚ ਆਪਣੇ ਸਾਰੇ ਪਰਿਵਾਰ ਦੇ ਨਾਲ ਨਾਲ ਜਾਂ ਉਹਦੇ ਖਿਲਾਫ ਮੈਂ ਉਹਦੇ ਖਿਲਾਫ ਕਿਤੇ ਕੋਈ ਦਵਾਈ ਨਹੀਂ ਦਿੱਤੀ ਕਿਤੇ ਕੋਈ ਦਰਖਾਸਤ ਨਹੀਂ ਦਿੱਤੀ ਨਾ ਉਹਨੇ ਮੇਰਾ ਨਾਮ ਲਿਆ ਕੋਰਟ ਦੇ ਵਿੱਚ ਕਿਤੇ ਇਹ ਰਿਪੋਰਟ ਦੇ ਵਿੱਚ ਪੇਸ਼ ਕਰਦੇ ਗਏ ਉਹਦੇ ਤੇ ਮੁਕੱਦਮਾ ਤਰਝੋਇਆ ਦਰਜ ਹੋਈ ਮੁਕੱਦਮੇ ਕਰਨ ਨੂੰ ਲੋਕੀਂ ਤੋਂ ਹਟਾਇਆ ਗਿਆ ਕਿਸੇ ਅਫਸਰ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਮੈਂ ਉਹਦੇ ਖਿਲਾਫ ਕਿਸੇ ਨੂੰ ਕੋਈ ਗੱਲ ਕਹੀ ਹੋਵੇ ਆਪਣੇ ਸਾਰਿਆਂ ਦੇ ਹੱਕਾਂ ਵਿੱਚ ਸਤਿਗੁਰੂ ਮੈਂ ਤੇਰਾ ਧੰਨ ਦਾਤਾ। ਮੈਂ 2017 ਦੇ ਵਿੱਚ ਸ਼੍ਰੀ ਮੁਕਸਰ ਸਾਹਿਬ ਛੱਡਿਆ। ਔਰ 2007 ਤੋਂ ਲੈ ਕੇ 17 ਸਾਲਾਂ ਦੇ ਵਿੱਚ 10 ਸਾਲਾਂ ਦੇ ਵਿੱਚ ਮੈਂ ਉਹ ਸਿਰਫ ਬਾਜ਼ਾਰ ਦੇ ਵਿੱਚ ਤਿੰਨ ਦਾ ਚਾਰ ਵਾਪਸ। ਤੇ 17 ਤੋਂ ਲੈ ਕੇ ਹੁਣ ਤੱਕ ਮੈਂ ਉਹਦੇ ਬਾਰੇ ਪਤਾ ਹੀ ਨਹੀਂ ਕੀਤਾ ਕਿ ਉਹ ਮਰੇ ਆ ਗਿਆ ਜਾਂਦਾ ਕਿੱਥੇ ਹੈ ਇੱਥੇ ਨਹੀਂ ਹੈ। ਔਰ ਸਭ ਤੋਂ ਵੱਡਾ ਦੋਸ਼ ਜਿਹੜਾ ਉਹਨੇ ਲਾਇਆ ਹੈ। ਤੇ ਮੇਰੇ ਸਬੰਧ ਉਹਦੀ ਪਤਨੀ ਨਾਲ ਰਹੇ ਜਿਹੜੀ ਸਾਥ ਤਾਂ ਸੀ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਜਿਵੇਂ ਸਾਡੀ ਸ਼ਾਦੀ ਹੋਈ ਨਾ ਉਹ 8 ਉਹਨੇ ਚੜ੍ਹਦੀ ਸੀ 12ਵੀਂ ਤੱਕ ਉਹਦੀ ਮੈਂ ਫਿਰ ਸਿੱਖਾਈ ਸੀ ਆਇਆ ਆਇਆ ਆਪਣੀ ਬੇਟੀ ਸੰਝੂ ਉਹਦੇ ਵਿਆਹ ਦੇ ਵਿੱਚ ਨੱਚਾ ਦਿੱਤਾ ਔਰ ਮੈਂ ਤਾਂ ਕਹਤ ਸਾਹਿਬ ਡੀਐਸ ਫਸਿਲ ਤੁਮ ਪੰਜ ਪਾਰੀ ਸਰਬਾਨ ਦੀ ਹਾਜ਼ਰੀ ਚ ਔਰ ਸਮੁੱਚੀ ਸੰਗਤ ਦੇ ਵਿੱਚ ਆਪਣੇ ਸਤਿਗੁਰੂ ਸਾਹਿਬ ਦੀ ਹਜ਼ੂਰੀ ਚ ਇਹ ਗੱਲ ਕਹਿਣਾ ਹੈ ਕਿ ਜਿਹੜਾ ਮੇਰੇ ਤੇ ਦੋਸ਼ ਲਾਇਆ ਕਿ ਮੇਰੀ ਪਤਨੀ ਦੇ ਨਾਲ ਨਾਜਾਇਜ਼ ਸਬੰਧ ਹੈ ਜੇ ਉਸ ਲੜਕੀ ਸਤਿੰਦਰਪਾਲ ਕੌਰ ਦੇ ਨਾਲ ਮੇਰੇ ਸਬੰਧ ਹੋਣ ਨਾਜਾਇਜ਼ ਸਬੰਧ ਹੋਣ ਜਿਸਮਾਨੀ ਸਬੰਧ ਹੋ 1999 ਦੇ ਵਿੱਚ ਮੇਰੀ ਸ਼ਾਦੀ ਹੋਈ ਹੈ ਉਦੋਂ ਤੋਂ ਲੈ ਕੇ ਅੱਜ ਤੱਕ ਮੈਂ ਮੇਰੇ ਪਰਿਵਾਰ ਸਹਿ ਅਸੀਂ ਕਰ ਕੋ ਜਿਹੜਾ ਉਹਨੇ ਛੁੱਟਾ ਪੁੱਛ ਲਾਇਆ ਤੇ ਨਹੀਂ হে ਸਤਿਗੁਰੂ ਮੈਂ ਇੱਕ ਅਰਦਾਸ ਤੇ ਰਿਹਾ ਕਰਦਾ ਕਿ ਜਿੰਨਾਂ ਲੋਕਾਂ ਨੇ ਤੁਹਾਨੂੰ ਲੈ ਕੇ ਆਂਦਾ ਕੈਮਰਾ ਮੁਰਖ ਉਹਨਾਂ ਨੂੰ ਜ਼ਰੂਰ ਨੰਨਿਆ ਕਰ ਜਿਹੜੇ ਉਹਨੂੰ ਨਹੀਂ ਫਿਰਦੇ ਨੇ ਕਿ ਬਹੁਤ ਚੰਗਾ ਸੀ হে ਸਤਿਗੁਰੂ ਉਹਨਾਂ ਗਤੀਆਂ ਨੂੰ ਪਹਿਲਾਂ ਉਹਦੇ ਹਰ ਦਾ ਚੰਗਾ ਕਾਰਾ ਲੱਗ ਰਿਹਾ ਜੋ ਸਾਡੀ ਬੱਚੀ ਦੇ ਨਾਲ ਕਰਦਾਂਗੇ ਜਿਵੇਂ ਹੰਦਾ ਲਿਆ ਅੱਕਾ ਕਰ ਕਰਿਆ ਗਰਭ ਜਿਹੇ ਪੇਟ ਦੇ ਵਿੱਚ ਲੱਤਾਂ ਮਾਰ ਮਾਰ ਆਪਣੇ ਮਲ ਦੇ ਨਾਲ ਕੱਪੜੇ ਲਪੇੜ ਕੇ ਤੇ ਉਨ ਨੂੰ ਉਣ ਵਾਸਤੇ ਮਜਬੂਰ ਨਹੀਂ ਕਰਦਾ ਮੈਂ ਅੱਛਾ ਆਪ ਸੰਗਤ ਦੀ ਹਾਲਤੀ ਦੇ ਵਿੱਚ ਰਸਤਾ ਔਰ ਜਿਹੜੇ ਮੈਂ ਗੁਨਾਹ ਕੀਤੇ ਮੈਂ ਉਹ ਵੀ ਦੱਸਦਾ ਕਿ ਮੈਂ ਕਿਹੜੇ ਗੁਨਾਹ ਕੀਤੇ ਪਹਿਲਾ ਗੁਨਾਹ ਇਹ ਕਿ ਮੈਂ ਤੇ ਉਹਦੀਆਂ ਬੱਚੀਆਂ ਨੂੰ ਭਾਂਡੇ ਮਾਣਣ ਵਾਸਤੇ ਮਜਬੂਰ ਨਹੀਂ ਹੋਣ ਦਿੰਦਾ ਅनाथ आश्रम ਜਾਣ ਵਾਸਤੇ ਮੈਂ ਉਹਨਾਂ ਨੂੰ ਮਜਬੂਰ ਨਹੀਂ ਹੋਣ ਦਿੰਦਾ ਉਹਨਾਂ ਨੂੰ ਪੰਜਾਬੀਆ ਬਣਾ ਕੇ ਪੜਾਇਆ ਅੱਜ ਪੜ ਇੱਕ ਵਿਦੇਸ਼ ਪੜਨਾ ਤੇ ਇੱਥੇ ਪੜ ਚੰਗੀ ਯੂਨੀਵਰਸਿਟੀ ਦੇ ਵਿੱਚ ਪੜਤੀ ਹੈ ਵਿਦੇਸ਼ ਦੇ ਵਿੱਚ ਦੂਜਾ ਜਿਹੜਾ ਮੈਂ ਕੋਲ ਸੁਣਿਆ ਕਿਹਾ ਉਹ ਮੈਂ 2 ਦਸੰਬਰ ਨੂੰ ਪੰਜ ਸਿੰਘ ਸਰਬਾਨ ਨੇ ਜਿਹੜਾ ਫੈਸਲਾ ਕੀਤਾ ਉਹਦੇ ਵਿੱਚ ਸ਼ਾਮਿਲ ਹੋ ਤੇ ਤੀਜਾ ਜਿਹੜਾ ਬਿਨਾ ਕੀਤਾ ਹੈ ਉਹ 2 ਦਸੰਬਰ ਦੇ ਫੈਸਲੇ ਤੋਂ ਬਾਅਦ ਜਦੋਂ ਮੇਰੇ 'ਤੇ ਅਪਰੋਚ ਹੋਈ ਹੈ ਤੇ ਮੈਂ ਸਪਸ਼ਟ ਸ਼ਬਦਾਂ ਦੇ ਵਿੱਚ ਕਹੇ ਹੈ ਕਿ 2 ਦਸੰਬਰ ਨੂੰ ਹੋਏ ਫੈਸਲੇ ਨੂੰ ਡਾਇਵਰਟ ਕਰਨ ਦੇ ਲਈ ਮੈਂ ਕਿਸੇ ਵੀ ਪੰਥ ਸੰਗਤ ਸਭਾ ਦੀ ਮੀਟਿੰਗ 'ਚ ਸ਼ਾਮਲ ਹੋ ਕੇ ਪਾਪਾਂ ਦਾ ਭਾਗੀ ਨਹੀਂ ਬਣਾਂਗਾ ਤੇ ਮੇਰੇ ਬੁਲਾਰੇ ਜਿਨ੍ਹਾਂ ਗੁਨਾਹਾਂ ਦੀ ਸਜ਼ਾ ਮੈਨੂੰ ਬਾਜ਼ਾਰਾਂ ਦੇ ਵਿੱਚ ਮੇਰੇ ਪਰਿਵਾਰ ਨੂੰ ਸੋਸ਼ਲ ਮੀਡੀਆ ਦੇ ਉੱਤੇ ਸੜਕਾਂ ਦੇ ਉੱਤੇ ਜਗਾ ਜਗਾ ਪ੍ਰਚਾਰ ਕੇ ਜਿਹੜਾ ਹੈ ਉਹ ਨੰਗਾ ਗੰਨ ਕਰਦਾ ਚਤਨ ਦਾ ਬਿਆ ਕਰਦਾਰ ਕੁਸ਼ੀ ਨਹੀਂ ਹੋਈ ਤੇ ਔਰ ਆਖਰ ਦੇ ਵਿੱਚ ਮੈਂ ਫੇਰ ਕਹਣਾ ਕਿ ਜੇ ਉਸ ਲੜਕੀ ਨਾਲ ਮੇਰੇ ਜਸਮਾਨੀ ਮੇਰੇ ਸਰੀਰਕ ਨਜ਼ਾਇਜ਼ ਬੰਧ ਹੋਏ ਸਤਿਗੁਰੂ ਮੈਨੂੰ ਕਰਤਾ